ਗੱਲ ਸੁਣ, ਇੱਕ ਕੱਪ ਚਾਹ ਪਿਲਾ ਦੇ।
ਮੇਰੇ ਤਾਂ ਭਾਂਡੇ ਮਾਂਜਣ ਤੋਂ ਪਏ ਨੇ ਹਜੇ। ਆ ਹੁਣ ਤਾਂ ਤੁਸੀਂ ਪੀ ਕੇ ਇੱਕ ਗੇੜਾ ਕੱਢ ਕੇ ਆਏ ਹੋ ਖੇਤ ਨੂੰ, ਹੁਣ ਫੇਰ ਚਾਹ ਬਣਾ ਦੇ। ਭਾਂਡੇ ਤਾਂ ਮਾਂਜੇ ਗਏ, ਹੁਣ ਪਹਿਲਾਂ ਕੱਪੜਿਆਂ ਦਾ ਨਿਬੇੜ ਦੇਵਾਂ।
ਨਿਬੜ ਗਿਆ ਭਾਂਡਿਆਂ ਦਾ?
ਹਾਂਜੀ।
ਚਾਹ ਹੁਣ ਤਾਂ ਬਣਾ ਦੇ ਇੱਕ ਕੱਪ ਚਾਹ ਦਾ।
ਮੈਂ ਤੁਹਾਨੂੰ ਕਿੰਨੇ ਵਾਰ ਕਿਹਾ ਵੀ ਮੈਨੂੰ ਕੰਮ ਨਿਬੇੜ ਲਿਆ ਕਰਨ ਦਿਓ। ਆ ਹੁਣ ਤਾਂ ਤੁਸੀਂ ਚਾਹ ਪੀ ਕੇ ਗਏ ਹੋ ਹਜੇ।
ਫਿਰ ਇੱਕ ਕੱਪ ਨੂੰ ਕੀ ਲੱਗਦਾ?
ਫਿਰ ਜੇ ਤੁਸੀਂ ਬਣਾ ਲਓ, ਮੇਰਾ ਉਹ ਢੇਰ ਲੱਗਿਆ ਪਿਆ ਕੱਪੜਿਆਂ ਦਾ।
ਯਾਰ, ਤੇਰੇ ਦੋ ਕੰਮ ਨਹੀਂ ਨਿਬੜਦੇ, ਕਦੇ ਕੱਪੜਿਆਂ ਦਾ ਢੇਰ, ਕਦੇ ਭਾਂਡੇ, ਕਦੇ ਝਾੜੂ। ਮੈਂ ਵੀ ਤਾਂ ਖੇਤ ਗੇੜਾ ਮਾਰ ਕੇ ਆਇਆ, ਹੁਣ ਮੈਂ ਚਾਹ ਕਰੂੰਗਾ।
ਤੁਸੀਂ ਇੱਕ ਗੇੜਾ ਮਾਰ ਕੇ ਨਾ ਮੈਂ ਉਹਦੇ ਨਾਲੋਂ 17 ਕੰਮ ਨਿਬੇੜ ਦਿੰਨੀ ਆ। ਨਾਲੇ ਔਰਤ ਦੇ ਕੰਮ ਤਾਂ ਕਦੇ ਗਿਣਤੀ ਚ ਆਉਂਦੇ ਹੀ ਨਹੀਂ ਹੈਗੇ। ਮੈਂ ਤਾਂ ਬਈ ਠਹਿਰ ਕੇ ਬਣਾਉਂਗੀ, ਨਹੀਂ ਤੁਸੀਂ ਬਣਾ ਲਓ।
ਗੱਲ ਤਾਂ ਯਾਰ ਇਹਦੀ ਵੀ ਸਹੀ ਹੋਆ। ਆਪਾਂ ਕਹਿ ਦਿੰਦੇ, ਮੈਂ ਤਾਂ ਇੱਕ ਗੇੜਾ ਮਾਰ ਕੇ ਆ ਕੇ ਬਹਿ ਕੇ ਜਦੇ ਕਹਿ ਦਿੰਦਾ ਚਾਹ ਪੀਣੀ ਆ। ਔਰਤ ਦੇ ਕੰਮ ਦੇਖਿਆ ਜਾਵੇ ਸਾਰਾ ਦਿਨ ਨਹੀਂ ਨਿਬੜਦੇ ਹੈ, ਪਰ ਪਤਾ ਤਾਂ ਉਦੋਂ ਲੱਗਦਾ ਜਦੋਂ ਨਾ ਕਿਤੇ ਢਿੱਲੀ ਮੱਠੀ ਹੋ ਜਾਂਦੀ ਆ। ਫਿਰ ਵੀ ਤਾਂ ਸਰਦਾ ਹੀ ਆ। ਤਾਂ ਲੱਗਦਾ ਕਿ ਇੱਕ ਕੱਪ ਚਾਹ ਬਣਾ ਲੈਂਦਾ, ਨਾਲੇ ਇਹ ਪੀ ਲੂਗੀ, ਨਾਲੇ ਮੈਂ ਪੀ ਲੂੰਗਾ।